ਇੱਕ ਕੱਲ ਤੁਹਾਡੇ ਆਫਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਮੈਂਬਰ ਆਫ ਪਾਰਲੀਮੈਂਟ ਐਮ ਐਲ ਏ ਹੋਰ ਬਹੁਤ ਕਾਫੀ ਰੋਲਾ ਰਪੋਟਿਆ ਇਸ ਸਰਵਿਸ ਦਾ ਦੇਖੋ ਕੋਈ ਰੋਲਾ ਰਪਾ ਨਹੀਂ ਹੈ ਇਲੈਕਟਿਡ ਰਿਪ੍ਰੈਜ਼ੈਂਟੇਟਿਵ ਨੇ ਐਮ ਐਲ ਏ ਐਮ ਪੀ ਸਭਨ ਸਾਡਾ ਫਰਜ਼ ਹੈ ਉਹਨਾਂ ਦਾ ਸਤਿਕਾਰ ਕਰਨਾ ਤੇ ਇਹ ਹਮੇਸ਼ਾ ਉਹ ਸਤਿਕਾਰਯੋਗ ਨੇ ਕੱਲ ਵੀ ਅੱਜ ਵੀ ਤੇ ਉਹ ਸਤਿਕਾਰ ਨਾਲ ਹੀ ਆਏ ਤੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ ਉਥੇ ਸਾਰੀ ਗੱਲ ਐਮ ਕੇ ਲਈ ਚੱਲ ਰਹੀ ਸੀ ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਲੋਕਲ ਐਮਐਲਏ ਸਾਹਿਬਾਂ ਸੀ ਪਾੜਾ ਸਾਹਿਬ ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ ਉਹ ਉਹਨਾਂ ਨੇ ਕੁਝ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣਦੇ ਉਹ ਤਲਕੀ ਜਾ ਕੇ ਗੱਲ ਕਰਨ ਲੱਗੇ ਤੇ ਉਹਨਾਂ ਦੇ ਆਪ ਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਤੇ ਸਮੱਸਿਆ ਦਾ ਬੈਠ ਕੇ ਹੱਲ ਹੁੰਦਾ ਤੇ ਡਿਪਟੀ ਕਮਿਸ਼ਨਰ ਸਾਡੀ ਸਤਿਕਾਰਯੋਗ ਸਾਰੇ ਰਿਪਰੈਜ਼ੈਂਟੇਟਿਵਸ ਦਾ ਸਤਿਕਾਰ ਕਰ ਰਿਹਾ ਤੇ ਤੁਹਾਨੂੰ ਬੜੇ ਐਮਕੇ ਬਲੀ ਬਿਠਾ ਕੇ ਉਹਨੇ ਕੱਪ ਆਫ ਟੀ ਸੁੱਡੀ ਸਾਰੀ ਗੱਲ ਸੁਣੀ ਜਾ ਰਹੀ ਹੈ ਫਿਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ ਠੀਕ ਨਹੀਂ ਹੈ ਤੇ ਉਹ ਠੀਕ ਹੈ ਇੱਕ ਇੰਪਲਸ ਦੇ ਵਿੱਚ ਉਹਨਾਂ ਦੇ ਪਾੜਾ ਸਾਹਿਬ ਨੇ ਜੋ ਬੋਲਿਆ ਉਹਨਾਂ ਦੀ ਪ੍ਰੋਬਲਮ ਹੈ ਇਹ ਉਹਦਾ ਜਵਾਬ ਉਹ ਦੇ ਸਕਦੇ ਆ ਬਟ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਉਹ ਤਾਂ ਉਹਨਾਂ ਦੇ ਫਿਰ ਜਦੋਂ ਨਾਲ ਪਾੜਾ ਸਾਹਿਬ ਨੇ ਸ਼ੁਰੂ ਕੀਤਾ ਤਾਂ ਕਈ ਵਾਰ ਲੀਡਰ ਨੂੰ ਆਪਣੇ ਲੀਡਰ ਦੀ ਸਪੋਰਟ ਕਰਨੀ ਪੈਂਦੀ ਹੈ ਬਟ ਉਹਨਾਂ ਨੇ ਬਾਅਦ ਦੇ ਵਿੱਚ ਉਹ ਇਹ ਵੀ ਕਿਹਾ ਵੀ ਸਾਨੂੰ ਇਹ ਜੋ ਹੋਇਆ ਸਹੀ ਨਹੀਂ ਹੋਇਆ ਵੀ ਅਸੀਂ ਅੱਗੇ ਤੋਂ ਇਸ ਦਾ ਖਿਆਲ ਰੱਖਾਂਗੇ ਠੀਕ ਨਹੀਂ ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਕਿਤੇ ਤਾਂ ਚੰਗੀ ਗੱਲ ਹੈ ਤਾਂ ਮੈਂ ਵੀ ਦੱਸਾਂ ਉਹਨਾਂ ਨੂੰ ਦਾ ਜੋ ਬੋਲੇ ਆ ਉਹ ਬੋਲਿਆ ਮੈਂ ਤਾਂ ਕੁਝ ਬੋਲਿਆ ਨਹੀਂ ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ ਤੇ ਮੈਨੂੰ ਉਹਦੀ ਕੋਈ ਡਰ ਨਹੀਂ ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ ਮੈਂ ਬੋਲਿਆ ਨਹੀਂ ਤੇ ਕੰਪਲੇਂਟ ਕਰਨਾ ਤਾਂ ਉਹ ਹੋ ਸਕਦਾ ਵੀ ਆਪਣਾ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਉਹਨੂੰ ਕਵਰ ਅਪ ਕਰਨ ਲਈ ਕਰ ਰਹੇ ਹੋਣ ਇਹ ਉਹਨਾਂ ਦੀ ਪ੍ਰੋਬਲਮ ਹੈ ਉਹਦਾ ਬਾਰੇ ਉਹ ਦੇਖ ਸਕਦੇ ਆ ਪਰ ਮੈਨੂੰ ਕੋਈ ਉਹਦੀ ਫਿਕਰ ਨਹੀਂ ਹੈ ਮੈਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਹਾਂ ਤੇ ਅੱਜ ਵੀ ਸਾਰਿਆਂ ਦਾ ਸਤਿਕਾਰ ਹੈ ਇਲੈਕਟਿਡ ਸਾਡੇ ਰਿਪ੍ਰেজੈਂਟੇਟਿਵ ਨੇ ਐਮਪੀ ਨੇ ਐਲਓਪੀ ਨੇ ਸਾਡੇ ਬਾਜਵਾ ਸਾਹਿਬ ਤੇ ਸਾਰਿਆਂ ਦਾ ਕੱਲ ਵੀ ਸਤਿਕਾਰ ਕੀਤਾ ਮੈਂ ਅੱਜ ਵੀ ਸਤਿਕਾਰ ਕਰਦਾ ਤੇ ਕੱਲ ਵੀ ਕਰਾਂਗੇ ਬਾਕੀ ਜੇ ਉਹਨਾਂ ਨੇ ਕੋਈ ਉੱਚਾ ਨੀਚਾ ਬੋਲਿਆ ਤਾਂ ਉਹਦੇ ਜਵਾਬਦੇ ਉਹ ਨੇ ਧੰਨਵਾਦ ਜੈ ਐਗਰੀਕਲਚਰ ਡਿਪਾਰਟਮੈਂਟ ਤੇ ਵੀ ਨੇ ਆਰ ਡਿਪਾਰਟਮੈਂਟ ਤੇ ਵੀ ਕੋਈ ਨਹੀਂ ਦਿੱਕਤ ਆ ਇਹ رابطہ ਕਾਇਮ ਕਰਕੇ ਸਾਡੇ ਅਫਸਰਾਂ ਨਾਲ ਉਸ ਦਾ ਤਬੰਦ ਕਰਕੇ ਅਸੀਂ ਆਪਣੇ ਤਰਫੋਂ ਵੀ ਜਿੰਨੀਆਂ ਪੰਚਾਇਤਾਂ ਵਿਧਾਨੇ ਤੇ ਗੁਰਪਾਂ ਦੀਆਂ ਜਿੰਨੀਆਂ ਨੇ ਉਹਦਾ ਸਾਰਾ ਪੂਰ ਕਰਕੇ ਜਿਹੜੇ ਰੋਸਟਲ ਵਿਲੇਜ ਨੇ ਜਿਹਨੂੰ ਰੋਸਟਲ ਵਾਈਜ਼ ਹਰ ਪਿੰਡ ਚ ਜਾਵੇ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਮਸ਼ੀਨ ਕਦੋਂ ਆਣੀ ਆ ਜਿਹੜਾ ਛੋਟਾ ਜ਼ਿਮੀਂਦਾਰ ਜਿਹੜਾ ਵੱਡਾ ਜ਼ਿਮੀਂਦਾਰ ਕਰ ਲੰਦਾ ਜਿਆਦਾ ਉਹਦੇ ਕੋਲ ਐਕਸਲ ਮਸ਼ੀਨ ਹੁੰਦੀ ਆ ਜਾ ਉਹ ਹਾਇਰ ਕਰ ਲਾਂਦਾ ਜਾਂ ਉਹ ਬੀਲਰ ਵਾਲੇ ਨਾਲ ਗੱਲ ਕਰ ਲਾਂਦਾ ਉਹ ਸਾਰੀ ਐ ਤੇ ਬੀਲਰ ਵਾਲੇ ਨੇ ਫਰੇ ਬਣਾਉਂਦੇ ਆ ਤਾਂ ਉਹਨੂੰ ਪਛਾਣ ਦੀ ਜਿੰਮ ਚਾਹ ਉਹ ਇਮੀਡੀਏਟਲੀ ਚੱਕੋ ਤਾਂ ਕਿ ਉਹ ਬਜਾਈ ਦੇ ਵਿੱਚ ਜਿਹੜਾ ਲੈਰੋ ਸਮੂਹ ਪੰਚਾਇਤ ਨੂੰ ਜੀ ਦਵਾਣੇ ਆ ਕਿਉਂਕਿ ਜਿਹੜੇ ਜਿਹੜੀ ਵੀ ਪੰਚਾਇਤ ਨਾਲ ਉੱਥੇ ਸਟੋਰ ਕਰ ਲਓ ਉੱਥੋਂ ਕਰਕੇ ਵਾਲੇ ਜੀ ਹੋਣਗੇ ਉਹ ਵੀ ਮੰਨ ਗਏ ਇਸ ਗੱਲ ਤੇ ਤੇ ਮੈਨੂੰ ਪਤਾ ਹੈ ਕਿ ਕਿਸਾਨਾਂ ਲਈ ਆਈ ਸੀ ਬੇਜਨ ਥੇਲ ਬਣ ਤੋਂ ਬਾਅਦ ਉੱਤੇ ਥੇਲ ਦੇ ਵਿੱਚ ਕਈ ਕੰਦੀ ਆ ਪ੍ਰਾਪਤ ਹੋਣ ਲਿਖੂ ਬਾਅਦ ਜਿਹੜੀ ਆਪਣੀ ਦਿੱਤਨੀ ਆ ਉਦੇਸ਼ ਇਹ ਨੇ ਕਿ ਤੋਂ 15 ਨਵੰਬਰ ਤੱਕ ਵਿਚਾਰ ਦੇਣਾ ਸਾਡੇ ਕੋਲ ਡਾਈਨ ਦਾ ਦਾ ਮੇਰੀ ਮੁੱਤੀ ਹੈ ਬੇਜਰ ਦੇ ਤੋਂ ਜਾਂ ਸੁਪਰ ਸਿੱਧਾ ਜਾਂ ਕੋਈ ਹੋਰ ਕੋਈ ਵਧੀਆ ਜੰਮੀ ਵਾਲੀ ਇਹ ਬੜੀ ਵੱਡੀ ਗੱਲ ਆ ਵੀ ਇਹ ਯਾਰ ਪਿੰਡ ਅੱਗ ਨਹੀਂ ਲਾਂਦਾ ਦਾ ਜਿਹੜੇ 225 30 ਨੇ ਲਾਈ ਆ ਜਿੱਚ ਆਪਣਾ ਵੀ ਆ ਤਾਂ ਆਪਾਂ ਨੂੰ ਵੀ ਸੋਚਣਾ ਚਾਹੀਦਾ ਇਹ ਆਪਣੇ ਪਿੰਡ ਚ ਵੀ ਮੈਕਸਿਮ ਕਿਸਾਨ ਨੇ ਜਿਨ੍ਹਾਂ ਨੇ ਅੱਗ ਨਹੀਂ ਲਾਂਦੇ ਹਾਂਜੀ ਇਹ ਕਹਿੰਦੇ ਜਿ ਉਹਨਾਂ ਨੇ ਅਸੀਂ ਇੰਟਰੈਕਟ ਕਰਦੇ ਆ ਉਹ ਅੰਬੇ ਨਾ ਨਾ ਕਰਕੇ ਸਾਨੂੰ ફાયਦਾ ਹੋਇਆ ਸਾਡੀ ਉਪਨ ਵੀ ਵੱਧ ਗਈ ਗੱਡਾ ਖਰਚਾ ਵੀ ਘਟ ਗਿਆ ਅਸੀਂ এনवायरमेंटਰੀ ਬਚਾਲਿਆ ਅਸੀਂ ਆਪਣੀ ਸਿਹਤ ਵੀ ਬਚਾਲੀ ਦੇਖੋ ਆਪਾਂ ਨੂੰ ਜ਼ਰੂਰ ਮਜਬੂਰ ਹੋਣਾ ਪੈਣਾ ਹੈ ਲੋਕੀ ਅੱਜੇ ਸਮੇਂ ਬਦਲ ਜਾਂਦੇ ਨੇ ਪਹਿਲਾਂ 5-7 ਸਾਲ ਪਹਿਲਾਂ ਸਾਧਨ ਨਹੀਂ ਹੁੰਦੇ ਸੀ ਇਹਨਾਂ ਦਾ ਅਲਟਰਨੇਟਿਵ ਨਹੀਂ ਹੁੰਦਾ ਸੀ ਕਿਸਾਨ ਮਜਬੂਰ ਸੀ ਬਸ ਉਹਨੂੰ ਮਜਬੂਰੀ ਵਾਲੀ ਗੱਲ ਨਹੀਂ ਹੈਗੀ